ਬਠਿੰਡਾ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਦੇ ਚੌਣ ਪ੍ਰਚਾਰ ਲਈ ਰੱਖੇ ਗਏ ਸਮਾਗਮ ਦੇ ਵਿੱਚ ਜਿੱਥੇ ਕੁਰਸੀਆਂ ਛਰਿਆਮ ਚੱਲੀਆਂ ਨੌਜਵਾਨ ਭੜਕ ਗਏ ਤੇ ਨੌਜਵਾਨਾਂ ਦੇ ਵੱਲੋਂ ਸਮਾਗਮ ਦੇ ਵਿੱਚ ਇੱਕ ਦੂਸਰੇ ਦੇ ਉੱਤੇ ਕੁਰਸੀਆਂ ਚਲਾਈਆਂ ਗਈਆਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਤੇ ਉੱਥੇ ਇੱਕ ਅਚਾਨਕ ਕਿਸੇ ਗੱਲ ਨੂੰ ਲੈ ਕੇ ਵਿਵਾਦ ਛਿੜਿਆ ਤੇ ਨੌਜਵਾਨਾਂ ਦੇ ਵੱਲੋਂ ਕੁਰਸੀਆਂ ਜਿਹੜੀਆਂ ਨੇ ਉਹ ਚਲਾਈਆਂ ਗਈਆਂ ਛਰਿਆਮ ਸਮਾਗਮ ਦੇ ਵਿੱਚ ਕੁਰਸੀਆਂ ਚਲਦੀਆਂ ਹੋਈਆਂ ਦਿਖਾਈ ਦਿੱਤੀਆਂ ਬੀਬਾ ਹਰਸਿਮਰਤ ਕੌਰ ਬਾਦਲ ਸਟੇਜ ਤੋਂ ਖੜੇ ਹੋ ਕੇ ਆਪਣੀ ਸਪੀਚ ਦੇ ਰਹੀ ਸੀ ਤੇ ਇਸ ਦੇ ਆਪਸੀ ਕਿਸੇ ਗੱਲ ਨੂੰ ਲੈ ਕੇ ਭੱਖ ਗਏ ਤੇ ਆਪਸ ਵਿੱਚ ਵਿਵਾਦ ਹੋਇਆ ਤੇ ਉਸ ਤੋਂ ਬਾਅਦ ਇਹ ਪੂਰੇ ਦਾ ਪੂਰਾ ਸਮਾਗਮ ਜਿਹੜਾ ਇੱਕ ਜੰਗ ਦੇ ਮੈਦਾਨ ਦੇ ਵਿੱਚ ਤਬਦੀਲ ਹੋ ਗਿਆ ਸੋ ਸਮਾਗਮ ਖਤਮ ਹੋਣ ਤੋਂ ਬਾਅਦ ਵੀ ਬਹਰ ਸਿਮਰਤ ਕੋਰ ਬਦਲ ਦੇ ਵੱਲੋਂ ਵਿਰੋਧੀਆਂ ਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨਾਲੇ ਇਸ ਵਾਰ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੌਣ ਮੈਦਾਨ ਤੋਂ ਬਾਹਰ ਨੇ ਇਸ ਵਾਰੀ ਕਿਸੇ ਵੀ ਸੀਟ ਤੋਂ ਜਿਹੜਾ ਨੇ ਸੁਖਬੀਰ ਸਿੰਘ ਬਾਦਲ ਚੌਣ ਨਹੀਂ ਲੜ ਰਹੇ ਤਾਂ ਉਸ ਦੇ ਉੱਤੇ ਵੀ ਵਿਵਾਹ ਸਿਮਰਤ ਕੌਰ ਬਾਦਲ ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਗਈ ਹੈ ਆਓ ਸੁਣਦੇ ਹਾਂ ਦੇਖੋ ਇਹ ਕੱਲੇ ਬਠਿੰਡੇ ਸ਼ਹਿਰ ਦਾ ਨੌਜਵਾਨ ਯੂਥ ਛੋਟੀ ਉਮਰ ਵਾਲਾ ਸੀਗਾ ਜਿਹੜੇ ਲੋਕੀ ਕਹਿੰਦੇ ਨੇ ਕਿ ਯੂਥ ਅਕਾਲੀ ਦਲ ਦੇ ਨਾਲ ਨਹੀਂ ਹੈ ਆਹ ਠਾਠਾ ਮਾਰਦਾ ਹੋਇਆ ਕੱਢ ਕੱਠ ਅਤੇ ਉਹਨਾਂ ਦਾ ਜੋਸ਼ ਇਸ ਗੱਲ ਦਾ ਸਬੂਤ ਹੈ ਕਿ ਯੂਥ ਨੇ ਵੀ ਹੁਣ 7 ਸਾਲਾਂ 'ਚ ਸਾਰੀ ਸਰਕਾਰਾਂ ਦੇਖ ਲੁੱਤੀਆਂ ਨੇ ਤੇ ਉਹ ਵੀ ਸਮਝ ਗਏ ਨੇ ਕਿ ਜੇ ਬਠਿੰਡੇ ਸੇ ਪੰਜਾਬ ਦੀ ਤਰੱਕੀ ਕਰਨੀ ਹੈ ਤਾਂ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਬਾਕੀ ਜਿੰਨੇ ਇਹ ਬਰਸਾਤੀ ਮੈਂਡਕ ਨਿੱਕਲ ਕੇ ਆਏ ਨੇ ਫਸਲੀ ਬਟੇਰ ਆਏ ਨੇ ਇਹ 15 ਸਾਲ ਪਹਿਲੇ ਵੀ ਜਿਹੜੇ ਜਿਹੜੇ ਆਂਦੇ ਸੀ ਮੁੜ ਕੇ ਕਦੇ ਨਜ਼ਰ ਨਹੀਂ ਆਏ ਤੇ ਇਹਨਾਂ ਨੇ ਵੀ ਪਹਿਲੀ ਤਰੀਕ ਤੋਂ ਬਾਅਦ ਨਜ਼ਰ ਨਹੀਂ ਆਣਾ ਇਹ ਨੌਜਵਾਨ ਵੀ ਸਮਝ ਗਏ ਨੇ ਤੇ ਬਠਿੰਡੇ ਪਾਰਲੀਮੈਂਟ ਦਾ ਹਰ ਇੱਕ ਇਨਸਾਨ ਵੀ ਸਮਝ ਗਿਆ ਸੋ ਅੱਜ ਇਹਨਾਂ ਦੇ ਵਿੱਚ ਜੋਸ਼ ਹੈ ਇਹੋ ਜਿਹਾ ਜੋਸ਼ ਦੇਖਣ ਨੂੰ ਮਿਲਿਆ ਮੈਨੂੰ ਲੱਗਦਾ ਕਿ ਜੇ ਅੱਜ ਹੀ ਵੋਟਾਂ ਹੋ ਜਾਂਦੀਆਂ ਤਾਂ ਇਹਨਾਂ ਨੇ ਬੱਲੇ ਬੱਲੇ ਅੱਜ ਹੀ ਕਰ ਦੇਣੀ ਸੀ ਜੀ ਭਾਜੀ ਬੀਬੀ ਪਹਿਲੀ ਚੋਣ ਹੈ ਵੱਡੇ ਵੱਲ ਸਭ ਨਹੀਂ ਆ ਕਿਸ ਤਰ੍ਹਾਂ ਲੱਗਦਾ ਹੈ ਕਮੀ ਕਿ ਨਹੀਂ ਮਸੁਖੂਰ ਬਹੁਤ ਉਹਨਾਂ ਦੀ ਕਮੀ ਤਾਂ ਇਹੋ ਜੀ ਇਹ ਜਿਹੜਾ ਸਾਰਾ ਪੰਜਾਬੀ ਹਮੇਸ਼ਾ ਮਹਿਸੂਸ ਕਰੂਗਾ ਜੀ ਬਾਪੂ ਬਾਦਲ ਸੀਗੇ ਬਾਬਾ ਬੋਰਡ ਸੀਗੇ ਪੰਜਾਬ ਦੇ 70 ਸਾਲ ਦੀ ਲੰਬੀ ਸੇਵਾ ਪੰਜਾਬ ਦਾ ਕਿਹੜਾ ਕੋਨਾ ਕਿਹੜਾ ਪਿੰਡ ਜਿੱਥੇ ਹਰੇਕ ਨੂੰ ਕਿਸੇ ਨੂੰ ਪਰਸਨਲੀ ਨਹੀਂ ਉਹ ਜਾਂਦੇ ਸੀ ਤੇ 70 ਸਾਲ ਦੀ ਲੰਬੀ ਸੇਵਾ ਮੈਂ ਆਪਣੇ ਆਪ ਨੂੰ ਦੇਖਦੀ ਹਾਂ ਕਿ 15 ਸਾਲਾਂ ਚ ਮੈਂ ਬਠਿੰਡੇ ਨੂੰ ਆਪਣਾ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਨ ਲੱਗ ਪਈ ਆ ਜਿੱਥੇ ਮੈਨੂੰ ਕੋਈ ਕਹਿੰਦਾ ਹਲਕਾ ਬਦਲੋ ਤਾਂ ਮੈਂ ਕਹਿੰਦੀ ਆ ਮੈਂ ਸਿਆਸਤ ਛੱਡ ਦਾਂਗੀ ਲੇਕਿਨ ਪਰਿਵਾਰ ਨੂੰ ਨਹੀਂ ਛੱਡਾਂਗੀ ਤੇ ਆਹੀ ਬਾਦਲ ਸਾਹਿਬ ਨੂੰ ਜਦ ਕਹਿੰਦੇ ਸੀ ਕਿ ਬਾਦਲ ਸਾਹਿਬ ਦੂਜੇ ਸੂਬਿਆਂ 'ਚ ਵੀ ਜਾ ਕੇ ਚੋਣ ਪ੍ਰਚਾਰ ਕਰ ਲੋ ਕਹਿੰਦੇ ਮੈਨੂੰ ਸਮਾਂ ਨਹੀਂ ਪੰਜਾਬ 'ਚ ਬੜੇ ਮੇਰੇ ਕੰਮ ਪਏ ਨੇ ਤੇ ਅੱਜ ਦੇ ਮੁੱਖ ਮੰਤਰੀ ਆਪਾ ਦੇਖ ਲੈ ਜਿਨ੍ਹਾਂ ਨੂੰ ਪੰਜਾਬ ਵਾਸਤੇ ਹੀ ਸਮਾਂ ਨਹੀਂ ਇਹ ਕੋ ਬਦਲ ਸਾਹਿਬ ਨੂੰ ਇੰਨੇ ਕੰਮ ਦਿਸਦੇ ਸੀ ਕਿ ਪੰਜਾਬ ਤੋਂ ਬਾਹਰ ਜਾਣ ਦਾ ਸਮਾਂ ਨਹੀਂ ਮਿਲਦਾ ਸੀ ਤੇ ਬਹੁਤ ਮੈਂ ਸਮਝਦੀ ਆ ਕਿ ਇਹਨਾਂ 7 ਸਾਲਾਂ 'ਚ ਪੰਜਾਬ ਦੇ ਲੋਕਾਂ ਨੇ ਬਹੁਤ ਵਧੀਆ ਮੌਕਾ ਗਵਾਇਆ ਜੇ ਬਦਲ ਸਾਹਿਬ ਦੀ ਇਹਨਾਂ 7 ਸਾਲਾਂ 'ਚ ਸਰਕਾਰ ਹੁੰਦੀ ਤਾਂ ਜਿਹੜਾ 10 ਸਾਲ ਦੀ ਤਰੱਕੀ ਆਪਾਂ ਕੀਤੀ ਸੀ ਉਹ ਅੱਜ ਕਿਤੇ ਤਾਈਂ ਪਹੁੰਚੀ ਹੁੰਦੀ ਨਹੀਂ ਕਮੀ ਕਿ ਕਿਸ ਨੂੰ ਕਮੀ ਕਿੰਨੀ ਦੀ ਨਹੀਂ ਕਮੀ ਤਾਂ ਬਹੁਤ ਮਹਿਸੂਸ ਹੁੰਦੀ ਹੈ ਜਈ ਤੁਸੀਂ ਦੇਖੋ ਕਰੋਨਾ ਤੋਂ ਆਸ਼ੀਰਵਾਦ ਲੈ ਕੇ ਨਿਕਲਣਾ ਮੇਰੇ ਕਵਰਿੰਗ ਕੈਂਡੀਡੇਟ ਵੀ ਉਹ ਹੁੰਦੇ ਸੀਗੇ ਮੇਰਾ ਇੱਕ ਪੂਰਾ ਲੰਮੀ ਹਲਕਾ ਮੈਨੂੰ ਕਦੇ ਜਾਣ ਦੀ ਲੋੜ ਹੀ ਨਹੀਂ ਪਈ ਬਾਦਲ ਸਾਹਿਬ ਸਾਰਾ ਦੇਖਦੇ ਸੀਗੇ ਜਿੱਥੇ ਪ੍ਰਚਾਰ ਦੀ ਲੋੜ ਹੋਏ ਹਰਮੇਸ਼ਾ ਬੇਟਾ ਤੁਸੀਂ ਫਿਕਰ ਨਾ ਕਰੋ ਲੋਕੀ ਤੁਹਾਨੂੰ ਪਿਆਰ ਕਰਦੇ ਨੇ ਇਨਾ ਹੌਸਲਾ ਹਰ ਟਾਈਮ ਦਿੰਦੇ ਸੀਗੇ ਭਾਵੇਂ ਤਾਂ ਸਪੀਕਰ ਸਾਹਿਬ ਨੇ ਕਿਹਾ ਜੀ ਮੈਂ ਦਿਲੋਂ ਅਕਾਲੀ ਆ ਜੀ ਉਹਨਾਂ ਨੂੰ ਮੈਂ ਕਹਿੰਦੀ ਆ ਜੇ ਦਿਲੋਂ ਅਕਾਲੀ ਹੋ ਤਾਂ ਆਓ ਫਿਰ ਅਕਾਲੀ ਦਲ ਦਾ ਹਿੱਸਾ ਤੁਸੀਂ ਬਣੋ ਗਲਤ ਪਾਰਟੀ 'ਚ ਤੁਸੀਂ ਕੀ ਕਰ ਰਹੇ ਹੋ ਅਕਾਲੀ ਦਲ ਵੀ ਤੁਹਾਡਾ ਸਤਿਕਾਰ ਕਰਦਾ ਹੈ ਅੱਜ ਪੰਜਾਬ ਵਿੱਚ ਅਸਲੀ ਬਦਲਾਵ ਅੱਜ ਲਾਣ ਦੀ ਲੋੜ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਆ ਨਕਲੀ ਬਦਲਾਵ ਤੁਸੀਂ ਢਾਈ ਸਾਲਾਂ ਚ ਦੇਖ ਲਿਆ ਜਿਹੜਾ ਗੱਲਾਂ ਵਿੱਚ ਬਦਲਾਵ ਸੀ ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ 13 ਦੀ 13 ਸੀਟਾਂ ਆਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ ਤੇ ਪੰਜਾਬ ਬਚ ਜਾਊਗਾ ਨਹੀਂ ਤਾਂ ਦਿੱਲੀ ਦੇ ਗੁਲਾਮਾਂ ਨੇ ਰੋਲਤਾ ਸੱਤ ਸਾਲਾਂ ਚ ਸਾਡੇ ਪੰਜਾਬ ਨੂੰ ਕੁਝ ਬਚਣਾ ਨਹੀਂ ਹੈਗਾ ਤੁਹਾਡੇ ਪੜੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ ਨੇ ਇੱਥੇ ਗੈਂਗਸਟਰਾਂ ਲੁੱਟਾ ਖੋਹ ਦਾ ਰਾਜ ਚੱਲ ਰਿਹਾ ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋ ਕੱਲੇ ਗੱਲਾਂ ਗੱਲਾਂ ਦੇ ਨਾਲ ਕਿਸੇ ਦੇ ਜਵਾਕ ਨੂੰ ਨੌਕਰੀ ਨਹੀਂ ਮਿਲਦੀ ਕਿਸੇ ਦਾ ਢਿੱਡ ਨਹੀਂ ਪਰਦਾ ਸਾਰੀ ਸਹੂਲਤਾਂ ਬੰਦ ਕਰਤੀਆਂ ਹੁਣ ਦਾ ਸਾਡੇ ਕੀਤੇ ਹੋਏ ਕੰਮ ਵਿਕਾਸ ਵਾਲੇ ਉਹ ਵੀ ਖਰਾਬ ਹੋਣ ਲੱਗ ਗਏ ਕਿਉਂਕਿ ਮੇਨਟੇਨੈਂਸ ਹੀ ਸੱਤ ਸੱਤ ਸਾਲਾ ਤੋਂ ਨਹੀਂ ਕਰਤੇ ਸੀਵਰ ਕਿਤੇ ਕੀ ਕਿਤੇ ਪਾਈਪਾਂ ਟੁੱਟੀਆਂ ਕੋਈ ਮੇਨਟੇਨੈਂਸ ਨਾਮ ਦੀ ਚੀਜ਼ ਨਹੀਂ ਲੇਕਿਨ ਕਰਜ਼ਾ ਚੜਾ ਚੜਾ ਕੇ ਪੰਜਾਬ ਨੂੰ ਕਰਜ਼ਾਈ ਇਹਨਾਂ ਦੋਵਾਂ ਪਾਰਟੀਆਂ ਨੇ ਕਰਦਾ ਜਿਹੜੇ ਦੇਸ਼ ਦੀ ਰਾਜਧਾਨੀ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ ਲੇਕਿਨ ਰਾਜਧਾਨੀ ਵਿੱਚ ਇਕੱਠੇ ਨੇ ਤਾਂ ਪੰਜਾਬ 'ਚ ਕਹਿੰਦੇ ਅਸੀਂ ਵੱਖਾ ਇਹਨਾਂ ਦੇ ਝੂਠ ਤੋਂ ਬਚੀਏ ਬਹੁਤ ਝੂਠ ਹੋ ਗਿਆ ਬਥੇਰਾ برداشت ਪੰਜਾਬੀਆਂ ਨੇ ਕਰਤਾ ਹੁਣ ਕਮਰ ਕੱਸ ਲੋ ਮੈਂ ਵਾਅਦਾ ਤੁਹਾਨੂੰ ਕਰਦੀ ਆ ਉਸ ਤਕੜੀ ਨੂੰ ਕਾਮਯਾਬ ਕਰੋ ਲੈ ਕੇ ਆਓ ਤਕੜੀ ਦੀ ਸਰਕਾਰ ਪਿੰਡ ਪਿੰਡ 'ਚ ਜਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮਸਲੇ ਹੱਲ ਕਰਾਂਗੇ ਇੱਕ ਬਾਰ ਫੇਅਰ ਇਸ ਪੰਜਾਬ ਨੂੰ ਇਹ ਨਸ਼ਿਆਂ ਤੋਂ ਗੈਂਗਸਟਰਾਂ ਤੋਂ ਮੁਕਤ ਕਰਕੇ ਆਪਣੇ ਰੋਜ਼ਗਾਰ ਵੱਲ ਲੈ ਜਾ ਕੇ ਵੱਡੀ ਇੰਡਸਟਰੀ ਇੱਥੇ ਲਾ ਕੇ ਤਰੱਕੀ ਵੱਲ ਪੰਜਾਬ ਨੂੰ ਲੈ ਕੇ ਜਾਵਾਂ ਜਿਹੜਾ ਪੰਜਾਬ ਦਾ ਹੱਕ ਹੈ ਅਸਲੀ ਬਦਲਾਵ ਹੋਣ ਮੈਂ ਲੋਕਾਂ ਨੂੰ ਬੇਨਤੀ ਕਰਦੀ ਆ ਲੈ ਕੇ ਆਓ ਜੇ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ ਬਣਾਣੀ ਉਹ ਤਾਂ ਉਹ ਹੀ ਕਹਿ ਸਕਦੇ ਨੇ ਨਾ ਚਲੋ ਜੀ ਥੈਂਕ ਯੂ ਸਤਿਕਾਰਯੋਗ ਨੇ ਸਾਡੇ ਹਾਂ ਏਮ ਦੇ ਕ੍ਰੈਡਿਟਰ ਨੂੰ ਕਿਹਾ ਜਾ ਰਿਹਾ ਹੈ ਪਾਲ ਮਲੂਕਾ ਨੇ ਕਿਹਾ ਵੀ ਕੱਲੇ ਸਾਡੇ ਸੋਹਰਾ ਮਲੂਕਾ ਖਰਾਬ ਕਰ ਰਹੇ ਬਾਈ ਪਿੱਛੇ ਓ ਯਾਰ ਉਹ ਜੋਕ ਕਹਿੰਦੇ ਉਹ ਦਾਨਨ ਸਿੰਘ ਉਹਨਾਂ ਜਿਹੜੇ ਪੰਜਾਬ ਦੇ ਦੁਸ਼ਮਣ ਵਰੀ ਬੈਠੇ ਨੇ ਸਾਡੇ ਸਾਡੇ 750 ਕਿਸਾਨ ਜਿਨ੍ਹਾਂ ਨੇ ਮਰਵਾਤ ਤੇ ਤੇ ਫਿਰ ਮਾਫੀ ਮੰਗ ਕੇ ਕਾਲੇ ਕਾਨੂੰਨ ਵਾਪਸ ਲੈਂਦਾ ਇਹ ਕਹਿੰਦੇ ਤੁਹਾਡੀ ਕਮੇਟੀ ਬਣਾ ਕੇ ਤੁਹਾਡੀ ਐਮਐਸਬੀ ਲਾਜ਼ਮੀ ਕਰਾਂਗੇ ਤੇ ਅੱਜ ਤੱਕ ਨਹੀਂ ਲਾਜ਼ਮੀ ਕੀਤੀ ਬਲਕਿ ਹੁਣ ਵੀ ਪੰਜਾਬ ਦੀ ਹਕ ਹਦਾਚੇ ਜਦੋਂ ਉਹੀ ਹੱਕ ਮੰਗਣ ਵਾਸਤੇ ਕਿਸਾਨ ਬੈਠਦੇ ਨੇ ਤੇ ਕਿਵੇਂ ਜ਼ਖਮੀ ਕੀਤੇ ਜਾਂਦੇ ਕਿਵੇਂ ਕਤਲ ਕੀਤਾ ਜਾਂਦਾ ਹੈ ਧਾਰਮਿਕ ਸਥਾਨਾਂ 'ਤੇ ਉਹ ਕਬਜ਼ੇ ਕਰ ਰਹੇ ਨੇ ਬੰਦੀ ਸਿਕਾ ਦੀ ਦਿੱਤੀ ਹੋਈ ਗੁਰੂ ਨਾਨਕ ਪਾਤਸ਼ਾਹ ਜੇ ਮੂੰਹ ਤੋਂ ਮੁੱਕਰ ਗਏ ਸੋ ਇਹ ਲੋਕੀ ਪੰਜਾਬ ਦੇ ਹਿਮੈਤੀ ਨਾ ਸਾਡੇ ਕਿਸਾਨੀ ਦਾ ਰਕਾ ਦਾ ਪਾਣੀ ਸਾਨੂੰ ਖੋਣ ਤੋਂ ਫਿਰਦੇ ਨੇ ਹੁਣ ਇਹੋ ਜੀ ਪਾਰਟੀ 'ਚ ਕੋਈ ਪੰਜਾਬ ਦਾ ਦਰਦ ਰੱਖਣ ਵਾਲਾ ਤਾਂ ਜਾਊਗਾ ਨਹੀਂ ਜਿਹਦੇ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ ਹੈਗਾ ਥੈਂਕ ਯੂ ਜੀ ਮੈਂ ਸਹੀ ਇਸ ਚੁਕਾ ਕੇ ਮੈਂ ਸ਼ੁਕਰਾਨਾ ਕਰਦੀਆਂ ਜਿਨ੍ਹਾਂ ਨੂੰ ਅਸਲੀ ਕ੍ਰੈਡਿਟ ਜਾਂਦਾ ਹੈ ਉਹ ਬਠਿੰਡੇ ਵਾਸੀਆਂ ਨੂੰ ਬਠਿੰਡੇ ਪਾਰਲੀਮੈਂਟਰੀ ਹਲਕੇ ਦੇ ਵੋਟਰਾਂ ਨੂੰ ਜਿਨ੍ਹਾਂ ਨੇ ਇਸ ਨਿਮਾਨੀ ਸੇਵਾਦਾਰ ਨੂੰ अपना आशीर्वाद ਦਿੱਤਾ ਤੇ ਮੈਨੂੰ ਇਸ लायक ਬਣਾਇਆ ਕਿ ਮੈਂ ਆਪਣੇ ਹਲਕੇ ਵਾਸਤੇ ਤੇ ਆਪਣੇ ਪੰਜਾਬ ਵਾਸਤੇ ਮੈਂ ਕੁਝ ਲੈ ਕੇ ਆ ਸਕੀ ਆ ਤੇ ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦੀ ਆ ਉਹ ਜਿਹੜੇ ਮੇਰੇ ਵਿਰੋਧੀ ਕਹਿੰਦੇ ਨੇ ਕਿ ਇਹਦੇ ਵਿੱਚ ਅਕਾਲੀ ਦਲ ਦਾ ਕੋਈ ਹੱਥ ਨਹੀਂ ਤੇ ਫਿਰ ਮੈਂ ਬਨਮਰਤਾ ਸਹਿਤ ਉਹਨਾਂ ਨੂੰ ਇਹ ਵੀ ਬੇਨਤੀ ਕਰਾਂਗੀ ਕਿ ਜਦੋਂ ਤੋਂ ਅਕਾਲੀ ਦਲ ਅੱਡ ਹੋਇਆ ਹੈ ਤੇ ਮੈਂ ਆਪਣਾ ਬਜ਼ਾਰਤ ਮੈਂ ਛੱਡੀ ਹੈ ਉਹਦੇ ਬਾਅਦ ਪੰਜ ਬਜਟ ਭਾਜਪਾ ਨੇ ਪੇਸ਼ ਕੀਤੇ ਨੇ ਉਹਨਾਂ ਬਜਟਾਂ ਵਿੱਚ ਪੰਜਾਬ ਦਾ ਨਾਂ ਤੱਕ ਵੀ ਸੀ ਤੇ ਜ਼ਰੂਰ ਇਹ ਕੱਢ ਕੇ ਦੱਸਣ ਕਿ ਇਹਨਾਂ 5 ਸਾਲਾਂ 'ਚ ਉਹਨਾਂ ਨੇ ਕੀ ਦਿੱਤਾ ਜੇ ਇੰਨਾ ਪੰਜਾਬ ਦਾ ਪਿਆਰ ਹੈ।